ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ BA semester 4th, BA semester 4th Punjab University Chandigarh students ਦੇ ਲਈ ਹਿਸਟਰੀ ਸਬਜੈਕਟ ਦੇ ਜਿਹੜੇ ਕਿ ਆਪਾਂ ਜਿਹੜੀ ਤੁਹਾਡੀ ਤਿਆਰੀ ਸ਼ੁਰੂ ਕਰਨ ਜਾ ਰਹੇ ਹਾਂ ਹਿਸਟਰੀ ਸਬਜੈਕਟ ਦੇ। ਵੈਸੇ ਤਾਂ ਕਾਫੀ ਆਪਣੇ ਵੀਡੀਓਜ਼ ਅਪਲੋਡ ਕਰ ਰੱਖੇ ਨੇ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਸ ਵੀਡੀਓ 'ਚ ਆਪਾਂ ਤੁਹਾਡਾ ਪਾਸਿੰਗ ਫਾਰਮੂਲਾ, ਕਿਵੇਂ ਤੁਸੀਂ ਆਪਣੀ ਹਿਸਟਰੀ ਸਬਜੈਕਟ ਦੀ ਤਿਆਰੀ ਕਰਨੀ ਹੈ ਅਤੇ ਜਿਹੜੇ ਕਿਹੜੇ ਕਿਹੜੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਅਤੇ ਪ੍ਰੀਵੀਅਸ ਈਅਰ ਕੁਐਸਚਨਸ ਆਪਾਂ ਤੁਹਾਡੇ ਨਾਲ ਜਿਹੜੇ ਕਿ ਇਹ ਚਾਰ ਸਾਰੀਆਂ ਚੀਜ਼ਾਂ ਜਿਹੜੇ ਕਿ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ, ਹਾਂਜੀ, ਸਭ ਤੋਂ ਪਹਿਲਾਂ ਤੁਸੀਂ YouTube 'ਤੇ Toor study classes channel ਨੂੰ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਵਿਜ਼ਿਟ ਕਰਨਾ। ਸਭ ਤੋਂ ਟੌਪ 'ਤੇ ਤੁਹਾਨੂੰ PU Chandigarh sem 4 all subjects ਦੀ ਪਲੇਲਿਸਟ ਮਿਲੂਗੀ। ਇਸ ਦੇ ਵਿੱਚ ਆਪਾਂ ਸਾਰੇ ਸਬਜੈਕਟ ਐਡ ਕਰੀ ਜਾ ਰਹੇ ਹਾਂ। ਪੰਜਾਬੀ ਲਿਟਰੇਚਰ ਜਿਵੇਂ ਹੋ ਗਿਆ ਹੈ ਨਾ, ਅਤੇ ਪੰਜਾਬੀ ਕੰਪਲਸਰੀ ਤੁਹਾਡਾ ਇੰਗਲਿਸ਼ ਹੋ ਗਿਆ ਸੀ, ਅਤੇ ਇਹਦੇ ਵਿੱਚ ਹੀ ਤੁਹਾਨੂੰ ਪੋਲੀਟੀਕਲ ਸਾਇੰਸ ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ। ਹਾਂਜੀ, ਇਸ ਪਲੇਲਿਸਟ ਦੇ ਵਿੱਚ ਤੁਹਾਨੂੰ ਹਿਸਟਰੀ ਦੇ, ਦੇਖੋ, ਹਿਸਟਰੀ ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵੀ ਨੇ ਅਤੇ ਤੁਹਾਡਾ ਮੈਪ, ਜਿਹਦੇ ਵਿੱਚ ਤੁਹਾਡੇ 18 ਮਾਰਕਸ ਨੇ ਮੈਪ, ਇਹਨੂੰ ਤੁਸੀਂ ਆਪਣੀ ਪ੍ਰੈਕਟਿਸ ਕਰੋ। ਪੋਲੀਟੀਕਲ ਸਾਇੰਸ ਦੇ ਵੀ ਨੇ ਇਹਦੇ ਵਿੱਚ ਅਤੇ ਹਿਸਟਰੀ ਦਾ ਟੋਪਿਕ ਵੀ ਅਪਲੋਡ ਕੀਤੇ ਹੋਏ ਨੇ। ਤੁਸੀਂ ਕਈ ਵਾਰ ਬੱਚੇ ਜਿਹੜੇ ਕਿ ਕਮੈਂਟ ਕਰਦੇ ਨੇ ਕਿ ਮੈਮ ਅਪਲੋਡ ਕਰ ਦਿਓ, ਜਿਹੜੇ ਕਿ ਆਪਾਂ ਨੇ ਸੈਕਸ਼ਨ ਸੀ ਅਪਲੋਡ ਕਰ ਰੱਖਿਆ, ਗਦਰ ਪਾਰਟੀ ਵਾਲਾ ਹੋ ਗਿਆ, ਠੀਕ ਹੈ, ਸਿੰਘ ਸਭਾ ਲਹਿਰ ਹੋ ਗਈ ਅਤੇ ਹੈਗੇ ਨੇ ਕਈ ਟੋਪਿਕ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਜਿਹੜੇ ਰਹਿੰਦੇ ਨੇ ਉਹ ਜਲਦ ਮੈਂ ਤੁਹਾਡੇ ਕੰਪਲੀਟ ਕਰਵਾਉਂਗੀ। ਹਾਂਜੀ, ਇਹਦੇ ਵਿੱਚ ਤੁਹਾਡਾ ਸਿਲੇਬਸ ਆ ਜਾਊਗਾ। ਦੇਖੋ, unit first, second, third and fourth. Fourth unit ਦੇ ਵਿੱਚ ਤੁਹਾਨੂੰ ਕੁਐਸਚਨ ਆਨਸਰ ਵੀ ਨੇ, ਠੀਕ ਹੈ। ਦੋ ਚੈਪਟਰ ਨੇ ਜਿਵੇਂ ਤੇ ਹੈਗੇ ਨੇ ਤੁਹਾਡਾ ਮੈਪ ਹੀ, ਤੁਸੀਂ ਮੈਪ ਹੀ ਤਿਆਰ ਕਰਨਾ, ਕੁਐਸਚਨ ਆਨਸਰ ਛੱਡ ਦਿਓ। ਹਾਂ, ਜਿਹੜੇ ਬੱਚੇ ਨੂੰ ਮੈਪ ਮਤਲਬ ਕਿ ਔਖਾ ਲੱਗਦਾ, ਫਿਰ ਉਹ ਤੁਸੀਂ ਕੁਐਸਚਨ ਆਨਸਰ ਕਰ ਲਓ। ਵੈਸੇ ਤਾਂ ਤੁਸੀਂ ਮੈਪ ਕਰੋ, ਮੈਪ ਤੁਹਾਨੂੰ ਪੇਪਰ ਨੂੰ ਪਾਸ ਕਰਨ ਦੇ ਵਿੱਚ ਵੀ ਬਹੁਤ ਹੈਲਪ ਕਰਦਾ। ਇੰਪੋਰਟੈਂਟ ਪਲੇਸਿਸ ਨੇ ਇਹ ਜਿਹੜੇ ਕਿ ਆਉਂਦੇ ਹੁੰਦੀਆਂ ਨੇ, ਠੀਕ ਹੈ। ਸੋ ਤੁਸੀਂ ਪਹਿਲ ਦੇ ਆਧਾਰ 'ਤੇ ਮੈਪ ਨੂੰ ਆਪਣਾ ਤਿਆਰ ਕਰੋ। ਮੈਪ 18 ਮਾਰਕਸ ਦਾ ਆਉਂਦਾ, ਜਿਹਦੇ ਵਿੱਚ 5 ਸਥਾਨ ਤੁਸੀਂ ਫਿਲ ਕਰਨੇ ਹੁੰਦੇ ਨੇ ਅਤੇ ਉਸ ਤੋਂ ਬਾਅਦ ਕਿਸੇ ਚਾਰ ਸਥਾਨ ਦੇ ਜਿਹੜੇ ਤੁਸੀਂ ਫਿਲ ਕੀਤੇ ਹੁੰਦੇ ਨੇ, ਉਹਨਾਂ ਦੀ ਵਿਆਖਿਆ ਕਰਨੀ ਹੁੰਦੀ ਆ। ਤਾਂ 18 ਮਾਰਕਸ ਦਾ ਜਿਹੜਾ ਕਿ ਤੁਹਾਡਾ ਮੈਪ ਹੁੰਦਾ। ਹੁਣ ਜੇ ਮੈਂ ਤੁਹਾਨੂੰ ਪਾਸਿੰਗ ਫਾਰਮੂਲਾ ਦੱਸਾਂ ਤਾਂ ਹਿਸਟਰੀ ਦੇ ਪੇਪਰ ਨੂੰ ਪਾਸ ਕਰਨ ਲਈ ਤੁਹਾਡਾ 90 ਮਾਰਕਸ ਦਾ ਇਹ ਪੇਪਰ ਹੋਣਾ, ਜਿਸ ਦੇ ਵਿੱਚੋਂ ਪਾਸਿੰਗ ਸਕੋਰ ਹੈਗੇ 32, 32 ਮਾਰਕਸ ਚਾਹੀਦੇ ਨੇ ਤੁਹਾਨੂੰ ਪੇਪਰ ਨੂੰ ਪਾਸ ਕਰਨ ਦੇ ਲਈ। ਤਾਂ ਸਭ ਤੋਂ ਪਹਿਲਾਂ ਤਾਂ ਕੀ ਹੈ? ਮੈਪ। ਮੈਪ ਤਿਆਰ ਕਰੋ। ਮੈਪ ਕਿੰਨੇ ਮਾਰਕਸ ਦਾ? 18 ਮਾਰਕਸ ਦਾ, ਠੀਕ ਹੈ। ਉਸ ਤੋਂ ਬਾਅਦ ਤੁਹਾਡੇ ਕੋਲ unit 1, second and third unit ਨੇ ਅਤੇ ਸਭ ਤੋਂ ਪਹਿਲਾਂ ਤੁਹਾਨੂੰ ਆਉਣਗੇ ਸ਼ਾਰਟ ਕੁਐਸਚਨ। ਸ਼ਾਰਟ ਕੁਐਸਚਨ 15 ਆਉਂਦੇ ਹੁੰਦੇ ਨੇ। 15 ਦੇ ਵਿੱਚੋਂ you can attempt any 9, ਤੁਸੀਂ ਕੋਈ 9 ਕੁਐਸਚਨਾਂ ਦਾ ਆਨਸਰ ਕਰਨੇ ਹੁੰਦੇ ਨੇ। ਐਵਰੀ ਕੁਐਸਚਨ 2 ਮਾਰਕਸ ਦਾ ਹੁੰਦਾ। ਸੋ ਇੱਕ ਤਾਂ ਤੁਹਾਡਾ ਮੈਪ ਹੋ ਗਿਆ, ਇੱਕ ਸਾਰੇ ਚੈਪਟਰਾਂ ਦੇ ਸ਼ਾਰਟ ਕੁਐਸਚਨ ਪੜ੍ਹੋ, ਸ਼ਾਰਟ ਕੁਐਸਚਨਸ ਆਨਸਰ ਰੀਡ ਕਰੋ ਸਾਰਿਆਂ ਦੇ, ਤਾਂ ਕਿ 18 ਉੱਧਰੋਂ ਆ ਜਾਣ। 18 18 36 ਇੱਥੇ ਹੋ ਗਏ, ਤੁਸੀਂ ਇੱਥੇ ਪਾਸ ਹੋ ਗਏ ਆਰਾਮ ਨਾਲ।
ਅਤੇ ਜੇ ਆਪਾਂ ਲਾਈਏ ਯੂਨਿਟ, ਤੁਸੀਂ ਸ਼ਾਰਟ ਕੁਐਸਚਨ ਨਹੀਂ ਕਰਨੇ। ਇੱਕ ਤਾਂ ਮੈਪ ਕਰੋ, ਦੂਜਾ ਯੂਨਿਟ ਕੋਈ ਵੀ, ਚਾਹੇ ਫਸਟ ਯੂਨਿਟ, ਚਾਹੇ ਸੈਕਿੰਡ ਯੂਨਿਟ, ਚਾਹੇ ਥਰਡ ਯੂਨਿਟ, ਉਹ ਯੂਨਿਟ ਜਿਵੇਂ ਹਰ ਇੱਕ 'ਚ ਤਿੰਨ ਤਿੰਨ ਚੈਪਟਰ ਨੇ, ਕਿਸੇ ਵੀ ਇੱਕ ਯੂਨਿਟ ਦੇ ਦੋ ਚੈਪਟਰ ਕਰ ਲਓ। ਜਿਵੇਂ ਫਸਟ ਯੂਨਿਟ ਸੌਖਾ, ਉਹਦੇ ਦੋ ਚੈਪਟਰ ਕਰੋ। ਦੇਖੋ, ਇੱਕ ਯੂਨਿਟ ਹੋ ਗਿਆ ਜਿਹਦੇ ਵਿੱਚੋਂ ਦੋ ਕੁਐਸਚਨ ਆਉਣਗੇ 18 ਮਾਰਕਸ ਦਾ, ਤੁਸੀਂ ਇੱਕ ਕਰਨਾ ਹੋਊਗਾ। ਚੈਪਟਰ ਤਿੰਨ ਨੇ, ਤੁਸੀਂ ਦੋ ਚੈਪਟਰ ਕਰ ਲਓ, ਠੀਕ ਹੈ, ਯੂਨਿਟ 1 ਦੇ। ਤਾਂ 18 ਇੱਥੇ ਹੋ ਗਏ, 18 ਹੋ ਗਏ ਮੈਪ ਦੇ। ਹੁਣ ਬਾਕੀ ਇਹ 'ਚੋਂ ਵੀ ਸ਼ਾਰਟ ਕੁਐਸਚਨ ਵੀ ਤਾਂ ਜਾਣਗੇ, ਅਤੇ ਸ਼ਾਰਟ ਕੁਐਸਚਨ ਤੁਹਾਨੂੰ ਵੈਸੇ ਵੀ ਰੀਡ ਕਰਨ ਲਈ ਕਿਹਾ। ਤਾਂ 18 ਤੀਆ 54, 54 ਹੁੰਦਾ। ਤਾਂ 54 ਦੇ ਵਿੱਚੋਂ ਕਿਉਂ ਨਹੀਂ ਤੁਹਾਨੂੰ 32 ਮਾਰਕਸ ਆਉਣਗੇ? ਪਾਸਿੰਗ ਫਾਰਮੂਲਾ ਤੁਹਾਡਾ ਇਹੀ ਹੈ ਕਿ ਸਭ ਤੋਂ ਪਹਿਲਾਂ ਮੈਪ ਕਰੋ, ਫਿਰ ਉਸ ਤੋਂ ਬਾਅਦ ਯੂਨਿਟ ਫਸਟ। ਯੂਨਿਟ ਫਸਟ ਬਹੁਤ ਜ਼ਿਆਦਾ ਈਜ਼ੀ ਹੈ, ਉਹਨੂੰ ਕਰੋ। ਫਿਰ ਉਸ ਤੋਂ ਬਾਅਦ ਤੁਸੀਂ ਕਰਨਾ ਆਪਣਾ ਸਾਰੇ ਚੈਪਟਰਾਂ ਦੇ ਛੋਟੇ ਕੁਐਸਚਨ, ਸਾਰੇ ਚੈਪਟਰਾਂ ਦੇ ਛੋਟੇ ਕੁਐਸਚਨ ਕਰ ਲਓ, ਤਾਂ ਤੁਸੀਂ ਆਰਾਮ ਨਾਲ ਪਾਸ ਹੋ। ਅਤੇ ਜਿਹੜੇ ਬੱਚਿਆਂ ਦਾ ਟਾਈਮ ਦੀ ਵੀ ਸ਼ਾਰਟੇਜ ਆ, ਉਹ ਵੀ ਇਹੀ ਆਪਣਾ ਪਾਸਿੰਗ ਫਾਰਮੂਲੇ ਦੇ ਰਾਹੀਂ ਆਪਣੀ ਤਿਆਰੀ ਕਰੋ। ਅਤੇ ਜਿਹੜੇ ਬੱਚਿਆਂ ਨੂੰ ਲੱਗਦਾ ਕਿ ਹਾਂ, ਸਾਡੇ ਕੋਲ ਵਧੀਆ ਟਾਈਮ ਹੈਗਾ, ਉਹ ਸ਼ਾਰਟ ਵੀ ਕਰ ਲਓ ਅਤੇ ਯੂਨਿਟ ਕੋਈ ਦੋ ਯੂਨਿਟ ਕਰ ਲਓ। ਹਾਂ, ਜਿਨ੍ਹਾਂ ਨੇ ਆਪਣੀ ਫੁੱਲ ਤਿਆਰੀ ਕਰਨੀ ਆ, ਜਿਵੇਂ ਹਰ ਇੱਕ ਚੈਪਟਰ 'ਚ ਜਿਹੜੇ ਕਿ ਯੂਨਿਟ ਦੇ ਵਿੱਚ ਤਿੰਨ ਤਿੰਨ ਚੈਪਟਰ ਨੇ, ਤੁਸੀਂ ਦੋ ਦੋ ਚੈਪਟਰ ਕਰ ਲਓ, ਹਰ ਯੂਨਿਟ ਦੇ ਦੋ ਦੋ ਚੈਪਟਰ ਕਰ ਲਓ। ਬਟ ਸ਼ਾਰਟ ਸਾਰੇ ਚੈਪਟਰਾਂ ਦੇ ਰੀਡ ਕਰਨੇ ਨੇ, ਕਿਉਂਕਿ ਹੋ ਸਕਦਾ ਜਿਹੜੇ ਤੁਸੀਂ ਲੌਂਗ ਲਈ ਛੱਡ ਰਹੇ ਹੋ ਯੂਨਿਟ ਦੇ ਵਿੱਚੋਂ ਚੈਪਟਰ, ਉਹਦੇ ਵਿੱਚੋਂ ਸ਼ਾਰਟ ਕੁਐਸਚਨ ਆ ਜਾਵੇ। ਸੋ ਸ਼ਾਰਟ ਤੁਸੀਂ ਵੈਸੇ ਤਾਂ ਚਲੋ ਚੁਆਇਸ ਹੋਊਗੀ ਉਹ 'ਚ ਵੀ, ਜਿਵੇਂ 15 ਚੋਂ 9 ਕਰਨੇ ਨੇ, ਉੱਥੇ ਵੀ 6 ਕੁਐਸਚਨ ਚੁਆਇਸ 'ਚ ਪਏ ਨੇ। ਤਾਂ ਮੇਰੇ ਅਕੋਰਡਿੰਗ ਹਰ ਯੂਨਿਟ ਦੇ ਤੁਸੀਂ ਦੋ ਦੋ ਚੈਪਟਰ ਕਰ ਲਓ, ਜਿਨ੍ਹਾਂ ਨੇ ਆਪਣੀ ਫੁੱਲ ਤਿਆਰੀ ਕਰਨੀ। ਹਾਂ, ਜਿਨ੍ਹਾਂ ਨੇ ਪਾਸਿੰਗ ਫਾਰਮੂਲਾ, ਟਾਈਮ ਦੀ ਸ਼ਾਰਟੇਜ ਆ, ਉਹ ਮੈਪ ਤਿਆਰ ਕਰੋ। ਮੈਪ ਤਾਂ ਤੁਸੀਂ ਸਾਰਿਆਂ ਨੇ ਕਰਨਾ ਹੀ ਕਰਨਾ, ਮੈਪ ਅਤੇ ਸ਼ਾਰਟ ਕੁਐਸਚਨ ਅਤੇ ਫਸਟ ਯੂਨਿਟ, ਠੀਕ ਹੈ। ਸੋ ਇਹ ਤਾਂ ਤੁਹਾਡੀ ਹੋ ਗਈ ਵੀ ਤੁਸੀਂ ਆਪਣੀ ਕਿਵੇਂ ਤਿਆਰੀ ਕਰਨੀ ਆ, ਤੁਹਾਡਾ ਪਾਸਿੰਗ ਫਾਰਮੂਲਾ ਕੀ ਹੋ ਗਿਆ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਵੀ ਚੈਪਟਰ ਕਿਹੜੇ ਕਿਹੜੇ ਨੇ। ਦੇਖੋ, ਫਸਟ ਯੂਨਿਟ ਦੇ ਵਿੱਚ ਪਹਿਲਾਂ ਤਾਂ ਸਿੱਖੀਜ਼ਮ ਹੈ ਸਾਰਾ, ਤੁਸੀਂ ਪਲੱਸ 2 ਦੇ ਵਿੱਚ ਵੀ ਪੜ੍ਹਿਆ ਵਾ ਹੁੰਦਾ ਹੈ ਨਾ। ਦੋ ਚੈਪਟਰ ਹੋ ਗਏ, ਦੋ ਉਹ ਤਿੰਨ ਨੇ, ਸਾਰੀ ਸਾਰੀ ਪਲੱਸ 2 ਵਾਲੀ ਹਿਸਟਰੀ ਹੈ ਇਹ, ਠੀਕ ਹੈ। ਜਿਹੜਾ ਯੂਨਿਟ ਫਸਟ ਹੈ, ਯੂਨਿਟ ਫਸਟ ਦੇ ਵਿੱਚ ਸਾਰੀ ਪਲੱਸ 2 ਦੀ ਹਿਸਟਰੀ ਹੈ। ਸੋ ਫਸਟ ਯੂਨਿਟ ਤੁਹਾਡਾ ਆਰਾਮ ਨਾਲ ਕਵਰ ਹੈ। ਉਸ ਤੋਂ ਬਾਅਦ ਜਿਹੜਾ ਯੂਨਿਟ ਸੈਕਿੰਡ ਹੈ, ਇਹਦੇ ਵਿੱਚ ਵੀ ਬੰਦਾ ਸਿੰਘ ਬਹਾਦਰ ਵਾਲਾ, ਮਿਸਲਾਂ ਵਾਲਾ, ਮਹਾਰਾਜਾ ਰਣਜੀਤ ਸਿੰਘ ਵਾਲਾ, ਐਂਗਲੋ ਸਿੱਖ ਵਾਰ, ਇਹ ਵੀ ਤੁਸੀਂ ਪਲੱਸ 2 'ਚ ਪੜ੍ਹਿਆ ਵਾ ਹੁੰਦਾ, ਠੀਕ ਹੈ। ਤਾਂ ਮਤਲਬ ਕਿ ਫਸਟ ਐਂਡ ਸੈਕਿੰਡ ਯੂਨਿਟ ਬਿਲਕੁਲ ਈਜ਼ੀ ਨੇ। First and second unit, short question ਅਤੇ ਤੁਹਾਡਾ ਹੈਗਾ ਇੱਕ ਮੈਪ, ਇਹਨਾਂ ਤੋਂ ਤੁਹਾਡੇ ਬਹੁਤ ਵਧੀਆ ਮਾਰਕਸ ਆਉਣਗੇ ਐਵੇਂ। ਹਾਂ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਸ਼ਾਰਟ ਕੁਐਸਚਨ ਕਰਨੇ ਤਾਂ ਸਾਰਿਆਂ ਦੇ ਸ਼ਾਰਟ ਕੁਐਸਚਨ ਕਰ ਲਓ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਸ਼ਾਰਟ ਕੁਐਸਚਨ ਨਹੀਂ ਕਰਨੇ, ਫਿਰ ਇੱਕ ਮੈਪ ਕਰ ਲਓ ਅਤੇ ਯੂਨਿਟ ਫਸਟ ਔਰ ਸੈਕਿੰਡ ਕਰ ਲਓ। ਇਹਨਾਂ ਦੇ ਵੀ ਜਿਹੜੇ ਪਹਿਲਾਂ ਪ੍ਰੀਵੀਅਸ ਈਅਰ ਐਗਜ਼ਾਮ 'ਚ ਕੁਐਸਚਨ ਆਏ ਹੋਏ ਨੇ, ਉਹ ਕੁਐਸਚਨ ਤੁਸੀਂ ਤਿਆਰ ਕਰ ਲਓ ਅਤੇ ਦੋ ਦੋ ਚੈਪਟਰ ਕਰ ਲਓ, ਇੱਕ ਇੱਕ ਚੈਪਟਰ ਛੱਡ ਦਿਓ। ਯੂਨਿਟ ਥਰਡ ਦੇ ਵਿੱਚ ਥੋੜ੍ਹਾ ਹੈਗਾ ਇਰੀਗੇਸ਼ਨ ਹੋ ਗਿਆ, ਟਰਾਂਸਪੋਰਟ ਹੈ, ਕਮਿਊਨੀਕੇਸ਼ਨ ਹੋ ਗਿਆ, ਬ੍ਰਿਟਿਸ਼ ਪੋਲਿਸੀ ਦੇ ਅਤੇ ਸੋਸ਼ਲ ਰਿਲੀਜੀਅਸ ਰਿਫੋਰਮਸ ਹੋ ਗਏ, ਮੂਵਮੈਂਟਸ, ਨਿਰੰਕਾਰੀ, ਨਾਮਧਾਰੀ, ਆਦਿ ਧਰਮ, ਸਿੰਘ ਸਭਾ, ਅਹਿਮਦੀਆ, ਠੀਕ ਹੈ। ਇਹ ਵੀ ਵੈਸੇ ਪਹਿਲਾਂ ਪੜ੍ਹੇ ਹੋਏ ਹੁੰਦੇ ਨੇ। ਪੋਲੀਟੀਕਲ ਅਵੇਕਨਿੰਗ, ਐਜੀਟੇਸ਼ਨਸ, ਠੀਕ ਹੈ, of 1907 Ghadar movement. Fourth unit ਦਾ ਤੁਸੀਂ ਮੈਪ ਕਰੋ। ਜਿਹਨਾਂ ਨੂੰ ਲੱਗਦਾ ਤੁਸੀਂ ਮੈਪ ਨਹੀਂ ਕਰਨਾ, ਫਿਰ ਉਹਨਾਂ ਲਈ ਟੌਪਿਕ ਇਹ ਦੋਨੇ ਹੋ ਗਏ, ਠੀਕ ਹੈ। ਹੁਣ ਇਹ ਤਾਂ ਤੁਹਾਡਾ ਹੋ ਗਿਆ ਸਿਲੇਬਸ ਐਂਡ ਤੁਹਾਡਾ ਮੈਪ ਬਾਰੇ, ਤੁਹਾਡਾ ਪਾਸਿੰਗ ਫਾਰਮੂਲਾ, ਇਹ ਹੋ ਗਿਆ ਸਭ ਕੁਝ। ਹੁਣ ਆਪਾਂ ਪ੍ਰੀਵੀਅਸ ਈਅਰ ਕੁਐਸਚਨ ਦੇਖਦੇ ਹਾਂ। ਤੇ ਹਾਂਜੀ, 2021 ਵਾਲਾ ਪੇਪਰ, ਇਹਦੇ ਵਿੱਚ ਹੀ ਮੈਂ ਮੈਂਸ਼ਨ ਕਰਦਾ ਵੀ ਜਿਹੜਾ ਇਹਦੇ ਵਿੱਚ ਕੁਐਸਚਨ ਕੋਈ 2016 ਚ ਆਇਆ ਹੋਇਆ, ਕੋਈ 17 ਚ ਆਇਆ, ਕੋਈ 18 ਚ ਆਇਆ ਹੋਇਆ, ਠੀਕ ਹੈ। ਇਹਨੇ ਸਾਰੇ ਸ਼ਾਰਟ ਕੁਐਸਚਨ, ਜਿਵੇਂ ਸਿੱਖਾਂ ਦੇ ਦੂਸਰੇ, ਮੈਂ ਸ਼ਾਰਟ ਵੀ ਪੜ੍ਹਾ ਦਿੰਦਾ ਇੱਕ ਵਾਰ। ਸਿੱਖਾਂ ਦੇ ਦੂਸਰੇ ਗੁਰੂ ਦਾ ਨਾਮ ਦੱਸੋ, ਉਹਨਾਂ ਦਾ ਪਹਿਲਾ ਨਾਂ ਕੀ ਸੀ? ਸਿੱਖਾਂ ਦੇ ਦੂਸਰੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ, ਪਹਿਲਾ ਨਾਂ ਭਾਈ ਲਹਿਣਾ ਜੀ ਸੀ। ਗੋਇੰਦਵਾਲ ਦੀ ਬਾਉਲੀ, ਬੀਬੀ ਭਾਨੀ। ਬਹੁਤ ਸਾਰੇ ਕੁਐਸਚਨ ਤੁਸੀਂ ਪਲੱਸ 2 ਚ ਕੀਤੇ ਹੋਏ ਨੇ ਯੂਨਿਟ 2 ਤਾਂ, ਉਹਨਾਂ ਚੋਂ ਦੇਖੋ ਸ਼ਾਰਟ ਕੁਐਸਚਨ ਕਿੰਨੇ ਜਾਣਗੇ। ਮਸੰਦ ਪ੍ਰਥਾ ਕਿਹਨਾਂ ਨੇ ਸ਼ੁਰੂ ਕੀਤੀ ਸੀ ਤੇ ਇਸ ਦਾ ਵਿਸਥਾਰ ਕਿਹਨਾਂ ਨੇ ਕੀਤਾ ਸੀ? ਚੌਥੇ ਪਾਤਸ਼ਾਹੀ ਜੀ ਸ਼੍ਰੀ ਗੁਰੂ ਰਾਮਦਾਸ ਜੀ ਨੇ ਸ਼ੁਰੂ ਕੀਤੀ ਸੀ ਮਸੰਦ ਪ੍ਰਥਾ ਤੇ ਸਭ ਤੋਂ ਵੱਧ ਵਿਕਾਸ ਹੋਇਆ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ। ਮੀਆਂ ਮੀਰ, ਸ਼ੇਖ ਅਹਿਮਦ ਸਰਹੰਦੀ ਕੌਣ ਸੀ? ਅਕਾਲ ਤਖਤ ਦੀ ਮਹੱਤਤਾ, ਜ਼ਫਰਨਾਮਾ ਕਿਸ ਨੇ ਤੇ ਕਿਸ ਨੂੰ ਲਿਖਿਆ? ਮਿਸਲ ਬਾਰੇ ਤੁਸੀਂ ਕੀ ਜਾਣਦੇ ਹੋ? ਜੱਸਾ ਸਿੰਘ ਆਹਲੂਵਾਲੀਆ ਕਨਕੂਤ ਤੁਸੀਂ ਕੀ ਸਮਝਦੇ ਹੋ? ਧਿਆਨ ਸਿੰਘ ਡੋਗਰਾ, ਮਹਾਰਾਜਾ ਦਲੀਪ ਸਿੰਘ, ਸਿੱਖ ਟੁੰਡ ਲਾਟ ਕਿਸ ਨੂੰ ਕਹਿੰਦੇ ਨੇ? ਭੈਰੋਵਾਲ ਦੀ ਸੰਧੀ ਤੇ ਸਿੱਖ ਸੰਸਥਾਵਾਂ ਜਿਵੇਂ ਲੰਗਰ, ਮੰਜੀ ਅਤੇ ਮਸੰਦ ਦੇ ਵਿਕਾਸ ਤੇ ਵਿਸਥਾਰ ਨੋਟ ਲਿਖਣਾ ਹੈ। 2017 ਚ ਵੀ ਆਇਆ ਹੋਇਆ, 2021 ਚ ਵੀ ਆਇਆ ਹੋਇਆ। ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਤੇ ਵਿਸਤ੍ਰਿਤ ਨੋਟ ਲਿਖਣਾ। ਬੰਦਾ ਸਿੰਘ, ਯੂਨਿਟ ਸੈਕਿੰਡ ਦੇ ਵਿੱਚ ਬੰਦਾ ਸਿੰਘ ਬਹਾਦਰ ਨੇ ਸਥਾਪਿਤ ਆਜ਼ਾਦ ਰਾਜ ਦੀ ਸਥਾਪਨਾ ਤੇ ਵਿਸਥਾਰ ਨੋਟ ਲਿਖਣਾ ਹੈ। 2017 ਚ ਵੀ ਆਇਆ ਹੋਇਆ, 2021 ਚ ਵੀ ਆਇਆ ਹੋਇਆ। 18ਵੀਂ ਸਦੀ ਰਾਜਨੀਤੀ ਵਿੱਚ ਦਲ।
ਹਾਂਜੀ, ਅੱਗੇ ਫਿਫਥ ਕੁਐਸਚਨ ਹੈ, 18ਵੀਂ ਸਦੀ ਦੇ ਵਿੱਚ ਰਾਜਨੀਤੀ ਵਿੱਚ ਦਲ ਖਾਲਸਾ ਤੇ ਗੁਰਮਤਿ ਦੀ ਕੀ ਭੂਮਿਕਾ ਸੀ? ਇਹ 2019 ਔਰ 16 ਦੇ ਵਿੱਚ ਤੇ 2021 ਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਤੇ ਨੈਕਸਟ ਹੈਗਾ ਯੂਨਿਟ ਥਰਡ ਦੇ ਵਿੱਚ ਮਰਨਜੀਤ ਸਿੰਘ ਦਾ ਨਾਗਰਿਕ, ਨਾਗਰਿਕ ਨੂੰ ਆਪਾਂ ਸਿਵਲ ਵੀ ਕਿਹਾ ਜਾ ਸਕਦਾ, ਨਾਗਰਿਕ ਜਾਂ ਸਿਵਲ ਇੱਕੋ ਮੀਨਿੰਗ ਇਹਦਾ। ਤੇ ਪ੍ਰਾਂਤਕ ਸ਼ਾਸਨ ਪ੍ਰਬੰਧ 2019 ਦੇ ਵਿੱਚ ਆਇਆ ਤੇ 2021 ਦੇ ਵਿੱਚ ਆਇਆ ਹੋਇਆ। ਜਿੰਨੇ ਵੀ ਸਾਰੇ ਕੁਐਸਚਨਸ ਨੇ ਜਿਹੜੇ ਪਹਿਲਾਂ ਆਏ ਹੋਏ ਨੇ, ਮੈਂ ਇਹਨਾਂ ਦੇ ਵਿੱਚ ਹੀ ਐਡਜਸਟ ਕੀਤੇ ਨੇ, ਠੀਕ ਹੈ। ਤੇ ਯੂਨਿਟ ਥਰਡ ਦੇ ਵਿੱਚ ਹੈਗਾ 19ਵੀਂ ਸਦੀ ਦੇ ਮੁੱਢਲੇ ਸਮੇਂ ਦੇ ਦੌਰਾਨ ਪੰਜਾਬ ਦੀ ਸਮਾਜਿਕ ਬਣਤਰ ਨੂੰ ਸੰਰਚਨਾ ਵੀ ਲਿਖ ਸਕਦੇ ਹਾਂ। ਪੰਜਾਬ ਦੀ ਸਮਾਜਿਕ ਸੰਰਚਨਾ ਦਾ ਵਰਣਨ ਕਰੋ। ਇਹ 2017, 16 ਤੇ 2021 ਦੇ ਵਿੱਚ ਆਇਆ ਹੋਇਆ ਕੁਐਸਚਨ, 2016, 17 ਤੇ 21 ਦੇ ਵਿੱਚ ਆਇਆ ਹੋਇਆ। ਤੇ ਅੱਗੇ ਹੈਗਾ ਯੂਨਿਟ ਫੋਰਥ, ਮੈਂ ਤੁਹਾਨੂੰ ਕਿਹਾ ਤੁਸੀਂ ਮੈਪ ਤਿਆਰ ਕਰ ਲਓ, ਠੀਕ ਹੈ। 10 ਸਥਾਨ ਉਹਦੇ, 10 ਮਾਰਕਸ ਉਹਦੇ ਫਿਲ ਕਰਨ ਦੇ ਹੁੰਦੇ ਨੇ ਤੇ 8 ਮਾਰਕਸ ਉਹਦੇ ਜਿਹੜੇ ਐਕਸਪਲੇਨੇਸ਼ਨ ਕਰਨ ਦੇ ਹੁੰਦੇ ਨੇ। ਤੇ ਇਹਦੇ ਵਿੱਚ ਕੁਐਸਚਨ ਇਹਦੇ ਵਿੱਚ ਆਇਆ ਹੋਇਆ 1839 ਤੋਂ ਲੈ ਕੇ 49 ਦੇ ਦੌਰਾਨ ਪੰਜਾਬ ਵਿੱਚ ਹੋਈਆਂ ਰਾਜਨੀਤਿਕ ਗਤੀਵਿਧੀਆਂ। ਤੇ ਅੱਗੇ ਹੈਗਾ 2022 ਵਾਲਾ, ਇਹਦੇ ਵਿੱਚ ਵੀ ਬਾਕੀ ਪਹਿਲਾਂ ਜਿਹੜੇ ਕੁਐਸਚਨਸ ਨੇ ਉਹ ਵਿੱਚ ਐਡਜਸਟ ਕੀਤੇ ਹੋਏ ਨੇ ਇਹ, ਕਿਉਂਕਿ ਪਹਿਲਾਂ ਜਿਹੜਾ ਸਿਲੇਬਸ ਸੀ ਉਹ ਥੋੜ੍ਹਾ ਇਹ 1966 ਤੱਕ ਆ, ਪਹਿਲਾਂ ਲੰਘ ਗਿਆ ਸੀ 1849 ਈਸਵੀ ਤੱਕ, ਤਾਂ ਕਰਕੇ ਜਿਹੜੇ ਪਹਿਲਾਂ ਵਾਲੇ ਜਿਵੇਂ ਜੋ 2016, 17, 18, 19 ਵਾਲੇ ਕੁਐਸਚਨਸ ਨੇ ਇਹਦੇ ਵਿੱਚ ਐਡਜਸਟ ਕਰਤੇ ਮੈਂ।
ਹਾਂਜੀ, ਇਸ ਦੇ ਵਿੱਚ ਸ਼ਾਰਟ ਕੁਐਸਚਨ ਹੈਗੇ ਨੇ, ਭਾਈ ਲਹਿਣਾ ਜੀ ਕੌਣ ਸੀ? ਮੰਜੀ ਪ੍ਰਣਾਲੀ ਕਿਉਂ ਅਤੇ ਕਿਸ ਦੁਆਰਾ, ਕਿਹਨਾਂ ਦੁਆਰਾ ਸ਼ੁਰੂ ਕੀਤੀ ਗਈ ਸੀ? ਪਿਰਥੀਆ ਕੌਣ ਸੀ? ਅਕਾਲ ਤਖਤ ਸਾਹਿਬ ਦੀ ਸਥਾਪਨਾ ਕਿਹਨਾਂ ਨੇ ਕੀਤੀ ਹੈ? ਬੰਦਾ ਸਿੰਘ ਬਹਾਦਰ ਰਾਜਧਾਨੀ ਦਾ ਨਾਂ ਕੀ ਸੀ? ਮਿਸਲ ਨੂੰ ਪਰਿਭਾਸ਼ਿਤ ਕਰੋ। ਇਹ ਬਹੁਤ ਜ਼ਿਆਦਾ ਈਜ਼ੀ ਕੁਐਸਚਨ ਹੈ, ਤਾਂ ਤੁਸੀਂ ਸਾਰੇ ਪਲੱਸ 2 'ਚ ਕੀਤੇ ਵੀ ਨੇ। ਦੂਜੀ ਐਂਗਲੋ ਸਿੱਖ ਜੰਗ ਦੇ ਦੋ ਨਤੀਜੇ ਲਿਖਣੇ ਨੇ। ਪ੍ਰਸ਼ਾਸਨ ਬੋਰਡ ਦੇ ਮੈਂਬਰ ਕੌਣ ਸਨ? ਜ਼ਬਤੀ ਪ੍ਰਣਾਲੀ ਕੀ ਸੀ? ਭਾਰਤੀ ਯੂਨੀਵਰਸਿਟੀ ਅਧਿਨਿਯਮ ਕਦੋਂ ਪਾਸ ਹੋਇਆ ਸੀ? ਸ਼ੁੱਧੀ ਅੰਦੋਲਨ, ਭਾਰਤ ਮਾਤਾ ਸੁਸਾਇਟੀ ਦੀ ਸਥਾਪਨਾ ਕਦੋਂ ਤੇ ਕਿਹਨਾਂ ਦੁਆਰਾ ਕੀਤੀ ਗਈ? SGPC ਦੀ ਸਥਾਪਨਾ ਕਦੋਂ ਹੋਈ? ਮਾਈਕਲ ਅਡਵਾਇਰ ਨੂੰ ਕਿਸ ਨੇ ਗੋਲੀ ਮਾਰੀ? ਪੈਪਸੂ ਦਾ ਪੂਰਾ ਨਾਂ ਕੀ ਸੀ? ਅੱਗੇ ਹਾਂਜੀ, ਯੂਨਿਟ ਫਸਟ ਦੇ ਵਿੱਚ ਹੈਗਾ ਸਿੱਖ ਧਰਮ ਦੇ ਵਿਕਾਸ ਲਈ ਸ੍ਰੀ ਗੁਰੂ ਅੰਗਦ ਦੇਵ ਜੀ ਤੇ ਸ੍ਰੀ ਗੁਰੂ ਅਮਰਦਾਸ ਜੀ ਦਾ ਯੋਗਦਾਨ ਦੱਸਣਾ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਕਾਰਨ ਤੇ ਪ੍ਰਭਾਵ ਤੇ ਮਹੱਤਤਾ, ਪ੍ਰਭਾਵ ਨੂੰ ਮਹੱਤਤਾ ਵੀ ਲਿਖ ਸਕਦੇ ਨੇ। 2017 ਦੇ ਵਿੱਚ ਆਇਆ ਤੇ 2022 ਦੇ ਵਿੱਚ ਆਇਆ ਹੋਇਆ ਕੁਐਸਚਨ ਹੈ, ਠੀਕ ਹੈ। ਤੇ ਅੱਗੇ ਹੈਗਾ ਯੂਨਿਟ ਥਰਡ ਦੇ ਵਿੱਚ ਜਿਹੜੇ ਜਿਹੜੇ ਯੂਨਿਟ ਵਾਈਜ਼ ਕੁਐਸਚਨਸ ਹੈਗੇ ਨੇ, ਪਹਿਲਾਂ ਆਏ ਹੋਏ ਨੇ, ਤੁਸੀਂ ਉਹੀ ਆਪਣੇ ਕੁਐਸਚਨਸ ਜਿਹੜੇ ਕਿ ਯਾਦ ਕਰ ਲਓ। ਯੂਨਿਟ ਸੈਕਿੰਡ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਭੂਮੀ ਜਾਂ ਮਾਲ ਪ੍ਰਸ਼ਾਸਨ ਦੀ ਚਰਚਾ ਕਰਨੀ, 2017 ਦੇ ਵਿੱਚ ਤੇ 2022 ਦੇ ਵਿੱਚ ਆਇਆ ਹੋਇਆ। ਅੱਗੇ ਹੈਗਾ 1849 ਤੋਂ ਲੈ ਕੇ 1957 ਤੱਕ ਪ੍ਰਸ਼ਾਸਨ ਬੋਰਡ ਦੀਆਂ ਪ੍ਰਾਪਤੀਆਂ ਦੱਸਣੀਆਂ ਨੇ, ਪ੍ਰਸ਼ਾਸਨ ਬੋਰਡ ਦੀਆਂ ਪ੍ਰਾਪਤੀਆਂ 2022 ਦੇ ਵਿੱਚ। ਤੇ ਯੂਨਿਟ ਥਰਡ ਆਦਿ ਧਰਮ ਅੰਦੋਲਨ ਦੀ ਉਤਪਤੀ ਤੇ ਵਿਕਾਸ ਦੱਸਣਾ, ਆਦਿ ਧਰਮ ਅੰਦੋਲਨ ਦੀ ਉਤਪਤੀ। ਤੇ ਯੂਨਿਟ ਥਰਡ ਹੀ ਜਿਹੜਾ ਔਖਾ, ਬਾਕੀ ਫਸਟ ਔਰ ਸੈਕਿੰਡ ਤੁਸੀਂ ਪਲੱਸ 2 'ਚ ਕੀਤਾ ਹੋਇਆ, ਫੋਰਥ ਦੇ ਵਿੱਚ ਮੈਪ ਆ ਗਿਆ ਤੁਹਾਡਾ। ਅੱਗੇ ਹੈਗਾ ਗਦਰ ਲਹਿਰ ਦੇ ਮੁੱਖ ਕਾਰਨ ਦੱਸਣੇ, ਨਤੀਜੇ ਤੇ ਇਸ ਦੀ ਅਸਫਲਤਾ ਦੇ ਕਾਰਨ, ਕਿਉਂ ਗਦਰ ਲਹਿਰ ਹੈ ਜਿਹੜੇ ਅਸਫਲ ਹੋ ਗਈ ਜਾਂ ਨਾ ਕਾਮਯਾਬ ਹੋ ਗਈ। ਅੱਗੇ ਯੂਨਿਟ 4 ਦੇ ਵਿੱਚ ਹੈਗਾ ਜਲਿਆਂਵਾਲਾ ਬਾਗ ਕਤਲੇਆਮ ਦੇ ਕਾਰਨ ਦੇ ਪ੍ਰਭਾਵ। ਤੇ ਅੱਗੇ ਮੈਪ ਆ, ਮੈਪ ਦੇ ਵਿੱਚ ਜਿਵੇਂ ਅੰਮ੍ਰਿਤਸਰ, ਕਰਤਾਰਪੁਰ, ਖਡੂਰ ਸਾਹਿਬ, ਨਨਕਾਣਾ ਸਾਹਿਬ, ਲਾਹੌਰ, ਲਾਇਲਪੁਰ, ਗੋਇੰਦਵਾਲ, ਸਰਗੋਧਾ, ਜੈਤੋ, ਮੁਖਲਿਸਪੁਰਾ। ਤੇ ਨੈਕਸਟ 2023 ਦੇ ਵਿੱਚ ਜਿਹੜਾ ਪੇਪਰ ਆਇਆ ਸੀ, ਸ਼ਾਰਟ ਕੁਐਸਚਨ, ਗੋਇੰਦਵਾਲ ਸ਼ਹਿਰ ਦੇ ਸੰਸਥਾਪਕ ਦਾ ਨਾਮ ਦੱਸਣਾ, ਸ਼੍ਰੀ ਗੁਰੂ ਅੰਗਦ ਦੇਵ ਜੀ ਹੋਣਗੇ। ਮਸੰਦ ਪ੍ਰਣਾਲੀ, ਭਾਈ ਗੁਰਦਾਸ ਜੀ, ਮੀਰੀ ਪੀਰੀ, ਗੁਰਮਤਾ, ਜਮਰੌਦ ਦੀ ਲੜਾਈ, ਹੈਨਰੀ ਲਾਰੈਂਸ, ਰੌਲਟ ਐਕਟ, ਗਦਰ ਲਹਿਰ, ਜੈਤੋ ਦਾ ਮੋਰਚਾ, ਸ਼ੁੱਧੀ ਲਹਿਰ, ਅਕਾਲੀ ਦਲ, ਸੱਚਰ ਫਾਰਮੂਲਾ, ਨੌਜਵਾਨ ਭਾਰਤ ਸਭਾ, ਗੁਰਦੁਆਰਾ ਸੁਧਾਰ ਲਹਿਰ। ਯੂਨਿਟ ਫਸਟ ਦੇ ਵਿੱਚ ਹੈਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੇ ਸਮਾਜਿਕ ਤੇ ਧਾਰਮਿਕ ਪਹਿਲੂ ਦੱਸਣੇ ਨੇ। ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਸੀ, ਉਹਨਾਂ ਦੇ ਸਮਾਜਿਕ ਤੇ ਧਾਰਮਿਕ ਪਹਿਲੂ ਕੀ ਸੀ। ਤੇ ਅਗਲਾ ਕੁਐਸਚਨ ਹੈਗਾ ਖਾਲਸੇ ਪੰਥ ਦੀ ਸਾਜਨਾ ਦੇ ਕਾਰਨ, ਕਿਉਂ ਖਾਲਸਾ ਪੰਥ ਸਾਜਿਆ ਗਿਆ ਤੇ ਕੀ ਮਹੱਤਤਾ ਹੋਈ ਇਹਦੀ। ਤੇ ਯੂਨਿਟ ਸੈਕਿੰਡ ਦੇ ਵਿੱਚ ਮਹੱਤਤਾ ਨੂੰ ਪ੍ਰਭਾਵ ਵੀ ਕਿਹਾ ਜਾ ਸਕਦਾ ਤੇ ਸਿੱਟੇ ਵੀ। ਯੂਨਿਟ ਸੈਕਿੰਡ ਦੇ ਵਿੱਚ ਹੈਗਾ ਬੰਦਾ ਸਿੰਘ ਬਹਾਦਰ ਦੀ ਜੀਵਨ ਯਾਤਰਾ ਦੱਸਣੀ ਆ, ਜੀਵਨ ਵੇਰਵਾ, ਤੇ ਪ੍ਰਾਪਤੀਆਂ ਦੇ ਵਿੱਚ ਆ ਜਾਊਗਾ ਬੰਦਾ ਸਿੰਘ ਬਹਾਦਰ ਦੀਆਂ ਜਿੱਤਾਂ, ਪ੍ਰਾਪਤੀਆਂ ਜਿੱਤਾਂ ਦੇ ਵਿੱਚ ਹੀ ਆ ਜਾਣਗੀਆਂ।
2023 ਵਾਲਾ ਕਰ ਰਹੇ ਹਾਂ ਆਪਾਂ ਇਹ। ਉਸ ਤੋਂ ਅੱਗੇ ਹੈਗਾ ਸੈਕਿੰਡ ਕੁਐਸਚਨ, ਦਲ ਖਾਲਸਾ ਦੀ ਯੂਨਿਟ ਸੈਕਿੰਡ ਦੇ ਵਿੱਚ ਦਲ ਖਾਲਸਾ ਦੀ ਫੌਜੀ ਪ੍ਰਣਾਲੀ ਦੀ ਮਹੱਤਤਾ। ਫੌਜੀ ਮਤਲਬ ਕਿ ਸੈਨਿਕ ਪ੍ਰਣਾਲੀ, ਸੈਨਿਕ ਪ੍ਰਣਾਲੀ ਦੇ ਮਹੱਤਤਾ ਦੱਸਣਾ ਤੇ ਇਹਦੀਆਂ ਵਿਸ਼ੇਸ਼ਤਾਵਾਂ। ਅੱਗੇ ਹੈਗਾ ਕੁਐਸਚਨ ਯੂਨਿਟ ਥਰਡ ਦੇ ਵਿੱਚ 1849 ਤੋਂ ਲੈ ਕੇ 1921 ਈਸਵੀ ਤੱਕ ਪੰਜਾਬ ਵਿੱਚ ਅੰਗਰੇਜ਼ਾਂ ਦੀ ਵਿੱਦਿਅਕ ਲਹਿਰ ਦੱਸਣੀ ਆ। 1849 ਤੋਂ ਲੈ ਕੇ 1921 ਈਸਵੀ ਤੱਕ ਪੰਜਾਬ ਦੇ ਵਿੱਚ ਜਿੰਨੀਆਂ ਵੀ ਅੰਗਰੇਜ਼ਾਂ ਦੁਆਰਾ ਜਿਹੜੀ ਕਿ ਐਜੂਕੇਸ਼ਨ ਲਈ ਪੋਲਿਸੀਜ਼ ਕੀਤੀਆਂ ਗਈਆਂ ਸੀ, ਉਹਨਾਂ ਸਾਰੇ ਬਾਰੇ ਵੇਰਵਾ ਦੇਣਾ। ਅੱਗੇ ਹੈਗਾ ਨੈਕਸਟ ਕੁਐਸਚਨ ਹੈਗਾ, ਬਾਬਾ ਰਾਮ ਸਿੰਘ ਦੀ ਅਗਵਾਈ ਹੇਠ ਚੱਲੀ ਰਾਮਧਾਰੀ ਲਹਿਰ ਦੇ ਇਤਿਹਾਸ ਦੀ ਚਰਚਾ ਕਰਨੀ ਆ। ਯੂਨਿਟ ਫੋਰਥ ਦੇ ਵਿੱਚ ਹੈਗਾ, ਉਹਨਾਂ ਪ੍ਰਸਥਿਤੀਆਂ ਦੀ ਚਰਚਾ ਕਰੋ ਜਿਨ੍ਹਾਂ ਕਾਰਨ 1947 ਈਸਵੀ ਦੇ ਵਿੱਚ ਵੰਡ ਹੋਈ ਆ, ਮਤਲਬ ਕਿ 1947 ਈਸਵੀ ਦੀ ਵੰਡ ਦੇ ਕਾਰਨ ਦੱਸਣੇ ਨੇ, ਕਿਉਂ ਵੰਡ ਹੋਈ। ਕਾਰਨ, ਕਾਰਕ ਇੱਕੋ ਗੱਲ ਆ, ਕਾਰਨ ਵੀ ਕਿਹਾ ਜਾ ਸਕਦਾ ਅਤੇ ਕਾਰਕ ਵੀ, ਕਿਹੜੇ ਕਿਹੜੇ ਕਾਰਕ ਸੀ ਜਾਂ ਕਿਹੜੇ ਕਿਹੜੇ ਕਾਰਨ ਸੀ ਜਿਨ੍ਹਾਂ ਕਰਕੇ ਵੰਡ ਹੋਈ ਆ। ਤੇ ਅੱਗੇ ਮੈਪ ਆ ਗਿਆ, ਅਨੰਦਪੁਰ ਸਾਹਿਬ, ਕਰਤਾਰਪੁਰ ਸਾਹਿਬ, ਲਾਹੌਰ, ਨਨਕਾਣਾ ਸਾਹਿਬ ਅਤੇ ਕਾਦੀਆਂ। ਤੇ ਹਾਂਜੀ, ਅੱਗੇ ਹੈਗਾ 2024 ਵਾਲਾ ਪੇਪਰ। ਪਹਿਲਾਂ ਆਪਾਂ 23 ਵਾਲਾ ਦੇਖਿਆ, ਹੁਣ 2024 ਵਾਲਾ। ਸ਼ਾਰਟ ਕੁਐਸਚਨ, ਉਦਾਸੀ ਸੰਪਰਦਾ ਦਾ ਮੋਢੀ ਕੌਣ ਸੀ? ਬਾਬਾ ਸ਼੍ਰੀ ਚੰਦ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬੇਟੇ ਸੀ ਉਹ। ਬੀਬੀ ਭਾਨੀ ਕੌਣ ਸੀ? ਮਸੰਦ ਪ੍ਰਣਾਲੀ ਕਿਹਨਾਂ ਨੇ ਸ਼ੁਰੂ ਕੀਤੀ? ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਕਾਰਨ ਕੀ ਸੀ? ਤੇ ਤੱਤ ਖਾਲਸਾ ਤੇ ਬੰਦਈ ਖਾਲਸਾ ਕੀ ਸੀ? ਰਾਖੀ ਪ੍ਰਣਾਲੀ ਕੀ ਸੀ? ਅੰਮ੍ਰਿਤਸਰ ਦੀ ਸੰਧੀ ਬਾਰੇ ਤੁਸੀਂ ਕੀ ਜਾਣਦੇ ਹੋ? ਪਹਿਲੀ ਐਂਗਲੋ ਸਿੱਖ ਜੰਗ ਦੇ ਦੋ ਕਾਰਨ ਲਿਖਣੇ ਨੇ। ਹੰਟਰ ਕਮਿਸ਼ਨ ਕਦੋਂ ਨਿਯੁਕਤ ਕੀਤਾ ਗਿਆ? ਸਿੰਚਾਈ ਦਾ ਮੁੱਖ ਸਾਧਨ ਕੀ ਸੀ? ਨਿਰੰਕਾਰੀ ਅੰਦੋਲਨ ਦਾ ਮੋਢੀ ਕੌਣ ਸੀ? ਆਦਿ ਧਰਮ ਅੰਦੋਲਨ ਦੇ ਦੋ ਸਿਧਾਂਤ ਲਿਖੋ। ਗਦਰ ਪਾਰਟੀ ਦੇ ਉਭਾਰ ਦੇ ਕਾਰਨ ਦੱਸਣੇ ਨੇ। ਗੁਰਦੁਆਰਾ ਐਕਟ ਕਦੋਂ ਪਾਸ ਹੋਇਆ? ਭਾਰਤ ਦੀ ਵੰਡ ਦੇ ਦੋ ਕਾਰਨ ਦੱਸਣੇ ਨੇ। ਅੱਗੇ ਲੌਂਗ ਕੁਐਸਚਨ ਯੂਨਿਟ ਫਸਟ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਤੇ ਉਹਨਾਂ ਦੀ ਸਿੱਖਿਆਵਾਂ ਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਨਵੀਂ ਨੀਤੀ ਦੇ ਵਿਸ਼ੇਸ਼ਤਾਵਾਂ ਬਾਰੇ ਚਰਚਾ ਕਰਨੀ ਅਤੇ ਇਹਨਾਂ ਦੀ ਮਹੱਤਤਾ ਦੱਸਣੀ ਆ। ਯੂਨਿਟ ਸੈਕਿੰਡ ਦੇ ਵਿੱਚ ਦਲ ਖਾਲਸਾ ਤੇ ਗੁਰਮਤਿ ਬਾਰੇ ਦੱਸਣਾ ਤੇ 1839 ਈਸਵੀ ਤੱਕ ਐਂਗਲੋ ਸਿੱਖ ਸੰਬੰਧਾਂ ਦਾ ਆਲੋਚਨਾਤਮਕ ਵਰਣਨ ਕਰਨਾ। ਯੂਨਿਟ ਥਰਡ ਦੇ ਵਿੱਚ ਲੋਕਾਂ ਦੇ ਉਥਾਨ ਲਈ ਸਮਾਜਿਕ ਧਾਰਮਿਕ ਸੁਧਾਰ ਲਹਿਰ ਦੇ ਯੋਗਦਾਨ ਦੀ ਚਰਚਾ ਕਰਨੀ ਆ। ਸਮਾਜਿਕ ਧਾਰਮਿਕ ਲਹਿਰਾਂ ਸੀ ਜਿਹੜਾ, ਉਹਨਾਂ ਦਾ ਕੀ ਯੋਗਦਾਨ ਸੀ, ਕੀ ਕੰਟਰੀਬਿਊਸ਼ਨ ਸੀ। ਤੇ 1907 ਈਸਵੀ ਦੇ ਖੇਤੀ ਅੰਦੋਲਨ ਦੇ ਕਾਰਨ ਤੇ ਨਤੀਜੇ। ਯੂਨਿਟ ਫੋਰਥ ਦੇ ਵਿੱਚ ਭਾਰਤੀ ਸੁਤੰਤਰਤਾ ਸੰਗਰਾਮ ਵਿੱਚ ਭਗਤ ਸਿੰਘ, ਸ਼ਹੀਦ ਭਗਤ ਸਿੰਘ ਦੇ ਯੋਗਦਾਨ ਬਾਰੇ ਚਰਚਾ ਕਰਨੀ ਆ। ਤੇ ਮੈਪ ਅੱਗੇ ਅੰਮ੍ਰਿਤਸਰ, ਅਨੰਦਪੁਰ ਸਾਹਿਬ, ਲਾਹੌਰ, ਜੈਤੋ, ਖਡੂਰ ਸਾਹਿਬ, ਲਾਇਲਪੁਰ, ਮਾਛੀਵਾੜਾ, ਰੋਪੜ, ਮੁਖਲਿਸਪੁਰ, ਸਰਗੋਧਾ। ਸੋ ਇਹ ਸੀ ਤੁਹਾਡੇ previous year questions, previous year paper ਤੇ ਤੁਹਾਡੇ ਜਿਹੜੇ ਕਿ ਪਾਸਿੰਗ ਫਾਰਮੂਲਾ, ਕਿਵੇਂ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰਨੀ ਹੈ, ਕਿਹੜੇ ਕਿਹੜੇ ਟੋਪਿਕ ਤੁਸੀਂ ਛੱਡਣੇ ਨੇ, ਕਿਹੜੇ ਕਿਹੜੇ ਤੁਸੀਂ ਕਰਨੇ ਨੇ ਸ਼ਾਰਟ ਟਾਈਮ ਦੇ ਵਿੱਚ ਵੀ, ਅਗਰ ਤੁਹਾਡੇ ਕੋਲ ਵਧੀਆ ਟਾਈਮ ਹੈ ਤਾਂ ਵੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। Thanks.